NIA ਦੀ ਟੀਮ ਜਿਹੜੀ ਆ ਉਹ 5:30 ਵਜੇ ਸਾਡੇ ਘਰ ਉਹਨਾਂ ਰੇਡ ਕੀਤੀ ਆ। ਚੱਪਾ ਚੱਪਾ ਚੀਜ਼ ਜਿਹੜੀ ਆ ਸਾਰੀ ਦੀ ਤਲਾਸ਼ੀ ਲਈ ਆ। ਕਹਿੰਦੇ ਵੀ ਤੂੰ ਦੂਜਾ ਮਾਰਾ ਹਥਿਆਰਾਂ ਦੀ ਸਪਲਾਈ ਕਰਦਾ ਆ, ਤੇਰੇ ਕੋਲ ਨਜਾਇਜ਼ ਹਥਿਆਰ ਆ, ਅਸੀਂ ਦੂਜਾ ਚੈਕਿੰਗ ਕਰਨੀ ਆ।
ਮੈਂ ਗੁਰਦੁਆਰਾ ਸਾਹਿਬ ਤੋਂ ਆਈ ਆ ਤੇ ਮੈਂ ਆ ਕੇ ਬੂਹਾ ਖੜਕਾਇਆ ਏ, ਪਰ ਉਹ ਬੂਹਾ ਨਹੀਂ ਖੋਲ੍ਹਦੇ। ਫਿਰ ਮੈਂ ਕਹਿੰਦੇ ਕੌਣ ਆ ਤੂੰ? ਮੈਂ ਕਿਹਾ ਮੈਂ ਇਹਨਾਂ ਦੀ ਮਦਰ ਆ। ਫਿਰ ਉਹਨਾਂ ਨੇ ਬੂਹਾ ਖੋਲ੍ਹਿਆ ਵਾ। ਉਹਨਾਂ ਸਾਡੇ ਘਰ ਦੀ ਪੱਤ ਪੱਤ ਤਲਾਸ਼ੀ ਕੀਤੀ ਆ।
ਬੈਂਕ ਦੇ ਖਾਤਿਆਂ ਦੀ ਵੀ ਫੋਟੋਆਂ ਤੱਕ ਸਭ ਕੁਝ ਲੈ ਗਏ ਆ ਖਿੱਚ ਕੇ, ਵੀ ਕੋਈ ਨਜਾਇਜ਼ ਪੈਸੇ ਨਾ ਪੈਂਦੇ ਹੋਣ। ਤੇ ਫੋਨ ਵੀ ਸਰ ਮੇਰਾ ਲੈ ਗਏ ਆ। ਕਹਿੰਦੇ ਆ ਵੀ ਦੂਜਾ ਮਾਰਾ 12 ਤਰੀਕ ਨੂੰ ਆ ਨੋਟਿਸ ਦੇ ਗਏ ਆ ਵੀ 12 ਤਰੀਕ ਨੂੰ ਉੱਥੇ ਚੰਡੀਗੜ੍ਹ ਦਫ਼ਤਰ ਚ ਆਂਦਾ ਪਹੁੰਚਿਓ। ਮੋਬਾਈਲ ਦੇ ਵਿੱਚੋਂ ਕੋਈ ਸ਼ੈ ਇਹੋ ਜਿਹੀ ਬਰਾਮਦ ਨਹੀਂ ਹੋਈ, ਕਿਸੇ ਨਾਲ ਲਿੰਕ ਨਹੀਂ ਹੈਗਾ, ਕੋਈ ਕੁਝ ਨਹੀਂ ਆ।
ਮੈਂ ਆਪਣੇ ਬੜੇ ਮੁਸ਼ਕਲ ਨਾਲ ਬੱਚੇ ਪਾਲਦੀ ਹਾਂ, ਆਪਣੇ ਘਰ ਦਾ ਗੁਜ਼ਾਰਾ ਕਰਦੀ ਹਾਂ। ਅਸੀਂ ਡੰਗਰ ਰੱਖੇ ਆ, ਕੁਛ ਵੇਚ ਦਈਦੇ ਆ, ਕੁਛ ਅਸੀਂ ਆਪਣੇ ਘਰ ਵਾਸਤੇ ਗੁਜ਼ਾਰੇ ਲਈ ਰੱਖੇ ਆ, ਪਰ ਸਾਨੂੰ ਇਹ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਆ।
ਨਾ ਕੋਈ ਮੇਰੇ ਤੇ ਕੋਈ ਪਹਿਲੋਂ ਸਰ ਕੋਈ ਪਰਚਾ ਹੈਗਾ ਹੈ, ਨਜਾਇਜ਼ ਡੇ ਆ ਮੇਰੇ ਤੇ ਪਾਉਣਾ। ਇਨਸਾਫ਼ ਚਾਹੀਦਾ ਜੇ। ਤੁਹਾਨੂੰ ਪਤਾ ਵੀ ਸਾਰਾ ਕਾਰੋਬਾਰ ਮੇਰਾ ਜਿਹੜਾ ਇਹ ਠੱਪ ਕਰ ਗਏ ਆ, ਤੇ ਮੈਂ ਕਾਰੋਬਾਰ ਵਾਲਾ ਬੰਦਾ ਆ, ਕੋਈ ਨਜਾਇਜ਼ ਕੰਮ ਕਰਨ ਵਾਲਾ ਬੰਦਾ ਨਹੀਂ ਆ।
ਅੱਜ ਪੰਜਾਬ ਭਰ ਵਿੱਚ NIA ਦੀਆਂ ਟੀਮਾਂ ਵੱਲੋਂ 19 ਥਾਵਾਂ ਉੱਪਰ ਤੜਕਸਾਰ ਰੇ*ਡ ਕੀਤੀ ਗਈ, ਜਿਸ ਦੇ ਤਹਿਤ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਨਿਕੋਸਰਾ ਦੇ ਬਲਰਾਜ ਸਿੰਘ ਉਰਫ ਹੈਪੀ ਦੇ ਘਰ ਵਿੱਚ ਵੀ NIA ਦੀ ਟੀਮ ਵੱਲੋਂ ਰੇ*ਡ ਕੀਤੀ ਗਈ, ਜਿਸ ਦੌਰਾਨ NIA ਦੀ ਟੀਮ ਦੇ ਅਧਿਕਾਰੀਆਂ ਵੱਲੋਂ ਪੂਰੇ ਘਰ ਵਿੱਚ ਸਰਚ ਅਭਿਆਨ ਚਲਾਇਆ ਗਿਆ ਤੇ ਅਲਮਾਰੀਆਂ, ਬੈੱਡ ਆਦਿ ਦੀ ਫਰੋਲਾ ਫਰਾਲੀ ਵੀ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਲਰਾਜ ਸਿੰਘ ਉਰਫ ਹੈਪੀ ਤੇ ਉਸ ਦੀ ਮਾਤਾ ਸੁਖਵਿੰਦਰ ਕੌਰ ਨੇ ਦੱਸਿਆ ਕਿ ਅੱਜ ਸਾਡੇ ਘਰ ਵਿੱਚ ਸਵੇਰੇ ਤੜਕਸਾਰ ਕਰੀਬ 5:30 ਵਜੇ NIA ਦੀ ਟੀਮ ਵੱਲੋਂ ਰੇ*ਡ ਕੀਤੀ ਗਈ, ਜਿਸ ਦੌਰਾਨ ਉਹਨਾਂ ਵੱਲੋਂ ਸਾਡੇ ਕਮਰੇ ਵਿੱਚ ਪਏ ਬੈੱਡ, ਅਲਮਾਰੀਆਂ, ਪ੍ਰੈਸ ਟੇਬਲ ਤੇ ਸਟੋਰ ਰੂਮ ਦੀ ਚੰਗੀ ਤਰ੍ਹਾਂ ਤਲਾਸ਼ੀ ਲਈ ਗਈ। ਤਲਾਸ਼ੀ ਮੁਹਿੰਮ ਦੌਰਾਨ ਉਹਨਾਂ ਨੂੰ ਕੋਈ ਵੀ ਚੀਜ਼ ਬਰਾਮਦ ਨਹੀਂ ਹੋਈ, ਪਰ ਉਹਨਾਂ ਵੱਲੋਂ ਬੈਂਕ ਅਕਾਊਂਟਾਂ ਦੀਆਂ ਕਾਪੀਆਂ, ਪਾਸਪੋਰਟ ਤੇ ਹੋਰ ਕਾਗਜ਼ਾਂ ਦੀ ਵੀ ਚੈਕਿੰਗ ਕੀਤੀ ਗਈ ਹੈ। ਬਲਰਾਜ ਸਿੰਘ ਨੇ ਦੱਸਿਆ ਕਿ NIA ਦੀ ਟੀਮ ਨੇ ਕਰੀਬ 8 ਘੰਟੇ ਸਾਡੇ ਕੋਲੋਂ ਪੁੱਛਗਿੱਛ ਕਰਨ ਤੋਂ ਬਾਅਦ ਮੇਰਾ ਮੋਬਾਈਲ ਫੋਨ ਕਬਜ਼ੇ ਵਿੱਚ ਲੈ ਲਿਆ ਤੇ ਉੱਥੇ ਹੀ ਮੈਨੂੰ ਇੱਕ ਸੰਮਨ ਦੇ ਕੇ 12 ਅਗਸਤ ਨੂੰ ਚੰਡੀਗੜ੍ਹ ਵਿਖੇ ਬੁਲਾਇਆ ਗਿਆ ਹੈ। ਇਸ ਮੌਕੇ ਤੇ ਬਲਰਾਜ ਸਿੰਘ ਉਰਫ ਹੈਪੀ ਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਦੀ ਨਿਰਪੱਖ ਜਾਂਚ ਕਰਕੇ ਬਣਦਾ ਇਨਸਾਫ ਕੀਤਾ ਜਾਵੇ।
ਨਾ ਸਰ ਬਲਰਾਜ ਸਿੰਘ, ਉੱਦਾਂ ਹੈਪੀ ਕਹਿੰਦੇ ਮੈਨੂੰ, ਕੋਸਰਾਂ ਜੇ ਤੇ ਤਹਿਸੀਲ ਡੇਰਾ ਬਾਬਾ ਨਾਨਕ।
ਅੱਜ NIA ਦੀ ਟੀਮ ਦੀ ਰੇਡ ਪਈ ਸੀ, ਕਿਸ ਮਾਮਲੇ ਨੂੰ ਲੈ ਕੇ?
ਸਰ NIA ਦੀ ਟੀਮ ਜਿਹੜੀ ਆ ਉਹ 5:30 ਵਜੇ ਸਾਡੇ ਘਰ ਉਹਨਾਂ ਰੇਡ ਕੀਤੀ ਆ। ਚੱਪਾ ਚੱਪਾ ਚੀਜ਼ ਜਿਹੜੀ ਆ ਸਾਰੀ ਦੀ ਤਲਾਸ਼ੀ ਲਈ ਆ। ਕਹਿੰਦੇ ਵੀ ਤੂੰ ਦੂਜਾ ਮਾਰਾ ਹਥਿਆਰਾਂ ਦੀ ਸਪਲਾਈ ਕਰਦਾ ਆ, ਤੇਰੇ ਕੋਲ ਨਜਾਇਜ਼ ਹਥਿਆਰ ਆ, ਅਸੀਂ ਦੂਜਾ ਚੈਕਿੰਗ ਕਰਨੀ ਆ। ਮੈਂ ਸਰ ਤੁਸੀਂ ਚੈਕਿੰਗ ਕਰ ਲਓ। ਉਹਨਾਂ ਚੱਪੇ ਚੱਪੇ ਸ਼ਹਿਰ ਦੀ ਚੈਕਿੰਗ ਕੀਤੀ ਆ, ਮੇਰੇ ਘਰ ਦਾ ਸਾਰਾ ਸਮਾਨ ਖਿਲਾਰ ਕੇ ਸਾਰਾ ਬਾਹਰ ਸੁੱਟਿਆ ਆ, ਪਰ ਉਹਨਾਂ ਨੂੰ ਚੀਜ਼ ਕੋਈ ਬਰਾਮਦ ਨਹੀਂ ਹੋਈ। ਤੇ ਨਾਲ ਉਹਨਾਂ ਦੇ ਨਾਲ NIA team ਦੇ ਨਾਲ 40-45 ਜਾਣੇ ਮੁਲਾਜ਼ਮ ਸੀ, ਸਾਰਿਆਂ ਨੇ ਤਲਾਸ਼ੀ ਲਈ ਆ, ਸਾਰਾ ਕੁਝ ਚੈੱਕ ਕੀਤਾ ਆ, ਪਰ ਕੋਈ ਸ਼ੈ ਇਹੋ ਜਿਹੀ ਬਰਾਮਦ ਨਹੀਂ ਹੋਈ। ਤੇ ਮੈਂ ਸਰ ਮਾਲ ਡੰਗਰ ਦਾ ਕੰਮ ਕਰਦਾ, ਵਪਾਰ ਦਾ ਕੰਮ ਕਰਦਾ ਆ, ਤੇ ਮਾਲ ਡੰਗਰ ਦਾ ਮੈਂ ਨਜਾਇਜ਼ ਕੋਈ ਕੰਮ ਕਰਦਾ ਹੀ ਨਹੀਂ ਆ। ਮਾਲ ਡੰਗਰ ਦਾ ਸਾਰਾ ਕੰਮ ਆ ਮੇਰੇ ਕੋਲ। ਮਾਲ ਡੰਗਰ ਸਾਂਭਣ ਡਿਆ ਸੀ, ਮੈਨੂੰ ਆਣ ਕੇ ਕਹਿੰਦੇ ਤੇਰੀ ਚੈਕਿੰਗ ਕਰਨੀ ਆ। ਮੈਂ ਸਰ ਚੈਕਿੰਗ ਕਰ ਲਓ। ਤੇ ਸਰ ਪਾਸਪੋਰਟ ਆ ਮੇਰਾ, ਇਹਦੇ ਵੀ ਸਰ ਆਨਲਾਈਨ ਕਰ ਗਏ ਆ ਨੈਟ ਤੇ, ਤੇ ਖਾਤਾ ਵੀ ਬੈਂਕ ਦੇ ਖਾਤਿਆਂ ਦੀ ਵੀ ਫੋਟੋਆਂ ਤੱਕ ਸਭ ਕੁਝ ਲੈ ਗਏ ਆ ਖਿੱਚ ਕੇ ਵੀ ਕੋਈ ਨਜਾਇਜ਼ ਪੈਸੇ ਨਾ ਪੈਂਦੇ ਹੋਣ। ਤੇ ਫੋਨ ਵੀ ਸਰ ਮੇਰਾ ਲੈ ਗਏ ਆ, ਕਹਿੰਦੇ ਆ ਵੀ ਦੂਜਾ ਮਾਰਾ 12 ਤਰੀਕ ਨੂੰ ਆ ਨੋਟਿਸ ਦੇ ਗਏ ਆ ਵੀ 12 ਤਰੀਕ ਨੂੰ ਉੱਥੇ ਚੰਡੀਗੜ੍ਹ ਦਫ਼ਤਰ ਜਾਂਦਾ ਪਹੁੰਚਿਓ। ਮੋਬਾਈਲ ਦੇ ਵਿੱਚੋਂ ਕੋਈ ਸ਼ੈ ਇਹੋ ਜਿਹੀ ਬਰਾਮਦ ਨਹੀਂ ਹੋਈ, ਕਿਸੇ ਨਾਲ ਲਿੰਕ ਨਹੀਂ ਹੈਗਾ, ਕੋਈ ਕੁਝ ਨਹੀਂ ਆ, ਨਾ ਕੋਈ ਮੇਰੇ ਤੇ ਕੋਈ ਪਹਿਲੋਂ ਸਰ ਕੋਈ ਪਰਚਾ ਹੈਗਾ ਹੈ, ਤੇ ਨਜਾਇਜ਼ ਡੇ ਆ ਮੇਰੇ ਤੇ ਪਾਉਣਾ। ਜੀ ਸਰ ਸਾਰੇ ਟੱਬਰ ਨੂੰ ਕਰਨਾ ਪਿਆ ਕਿ ਨਜਾਇਜ਼ ਹੀ ਤੁਹਾਨੂੰ ਪਤਾ ਫਿਰ ਕਰਨਾ ਪਏ ਤਾਂ ਕਿੰਨੀ ਮੁਸ਼ਕਲ ਹੁੰਦੀ ਆ। ਤੁਹਾਡੇ ਸਾਹਮਣੇ ਸੂਈ ਤੱਕ ਇਹਨਾਂ ਸਾਰੀਆਂ ਚੀਜ਼ਾਂ ਫੋਲੀਆਂ ਆ।
ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ?
ਮੰਗ ਸਰ ਇਨਸਾਫ ਚਾਹੀਦਾ ਜੇ। ਤੁਹਾਨੂੰ ਪਤਾ ਵੀ ਸਾਰਾ ਕਾਰੋਬਾਰ ਮੇਰਾ ਜਿਹੜਾ ਇਹ ਠੱਪ ਕਰ ਗਏ ਆ, ਤੇ ਮੈਂ ਕਾਰੋਬਾਰ ਵਾਲਾ ਬੰਦਾ ਆ, ਕੋਈ ਨਜਾਇਜ਼ ਕੰਮ ਕਰਨ ਵਾਲਾ ਬੰਦਾ ਨਹੀਂ ਆ। ਸਰ 12 ਤਰੀਕ ਨੂੰ ਮੈਨੂੰ ਚੰਡੀਗੜ੍ਹ ਬੁਲਾਇਆ ਗਿਆ ਜੀ।
ਸੁਖਵਿੰਦਰ ਕੌਰ।
ਕਿਹੜਾ ਪਿੰਡ?
ਨਿਕੋਸਰਾ। ਹਾਂਜੀ, ਮੈਂ ਸਰ ਸਵੇਰੇ ਸੁੱਤੇ 5 ਵਜੇ ਗੁਰਦੁਆਰਾ ਸਾਹਿਬ ਗਈ ਹਾਂ। ਜਦੋਂ ਮੈਂ ਵਾਪਸ ਆਈ ਹਾਂ, ਸਾਡੇ ਘਰ ਗੱਡੀਆਂ ਹੀ ਗੱਡੀਆਂ ਲੱਗੀਆਂ ਨੇ। ਅਜੇ ਮੇਰੇ ਬੇਟਿਆਂ ਨੇ ਚਾਹ ਵੀ ਨਹੀਂ ਪੀਤੀ, ਅਸੀਂ ਉੱਠੇ, ਇਹ ਉੱਠੇ ਵੀ ਨਹੀਂ ਗੇ। ਮੈਂ ਗੁਰਦੁਆਰਾ ਸਾਹਿਬ ਤੋਂ ਆਈ ਹਾਂ ਤੇ ਮੈਂ ਆ ਕੇ ਬੂਹਾ ਖੜਕਾਇਆ ਏ, ਪਰ ਉਹ ਬੂਹਾ ਨਹੀਂ ਖੋਲ੍ਹਦੇ। ਫਿਰ ਮੈਂ ਕਹਿੰਦੇ ਕੌਣ ਆ ਤੂੰ? ਮੈਂ ਕਿਹਾ ਮੈਂ ਇਹਨਾਂ ਦੀ ਮਦਰ ਆ। ਫਿਰ ਉਹਨਾਂ ਨੇ ਬੂਹਾ ਖੋਲ੍ਹਿਆ ਵਾ। ਉਹਨਾਂ ਸਾਡੇ ਘਰ ਦੀ ਪੱਤ ਪੱਤ ਤਲਾਸ਼ੀ ਕੀਤੀ ਆ। ਮੇਰੇ ਹਸਬੈਂਡ ਦੀ ਡੈਥ ਹੋਈ ਆ। ਮੈਂ ਆਪਣੇ ਬੜੇ ਮੁਸ਼ਕਲ ਨਾਲ ਬੱਚੇ ਪਾਲਦੀ ਹਾਂ, ਆਪਣੇ ਘਰ ਦਾ ਗੁਜ਼ਾਰਾ ਕਰਦੀ ਹਾਂ। ਅਸੀਂ ਡੰਗਰ ਰੱਖੇ ਆ, ਕੁਛ ਵੇਚ ਦਈਦੇ ਆ, ਕੁਛ ਅਸੀਂ ਆਪਣੇ ਘਰ ਵਾਸਤੇ ਗੁਜ਼ਾਰੇ ਲਈ ਰੱਖੇ ਆ, ਪਰ ਸਾਨੂੰ ਇਹ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਆ। ਮੇਰੇ ਘਰ ਦਾ ਪੱਤ ਪੱਤ ਇਹਨਾਂ ਨੇ ਤਲਾਸ਼ੀ ਕੀਤੀ ਆ। ਮੇਰੇ ਘਰ 'ਚੋਂ ਇੱਕ ਸੂਈ ਦੇ ਨੱਕੇ ਜਿੰਨੀ ਚੀਜ਼ ਨਹੀਂ ਫੜੀ ਗਈ, ਪਰ ਫਿਰ ਵੀ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਆ। ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਕਿ ਮੇਰੇ ਬੱਚਿਆਂ 'ਤੇ ਇੱਦਾਂ ਦਾ ਇਲਜ਼ਾਮ ਨਹੀਂ ਲਾਉਣਾ ਚਾਹੀਦਾ। ਤੇ ਮੇਰੇ ਵਾਹੀ ਕਰਦੇ ਆ, ਡੰਗਰ ਰੱਖੇ ਆ, ਡੰਗਰਾਂ ਨੂੰ ਸਾਂਭਦੇ ਆ, ਦੁੱਧ ਵੇਚਦੇ ਆ, ਆਪਣੇ ਘਰ ਦਾ ਗੁਜ਼ਾਰਾ ਕਰਦੇ ਆ। 5:30 ਵਜੇ ਮੈਂ ਆਈ ਆ, 5:30 ਵਜੇ ਤੋਂ 12, 12:30 ਵਜੇ ਤੱਕ ਇਹਨਾਂ ਨੇ ਤਲਾਸ਼ੀ ਕੀਤੀ ਆ। ਸਾਡੇ ਘਰ ਦੇ ਵਿੱਚੋਂ ਕੋਈ ਚੀਜ਼ ਨਹੀਂ ਬਰਾਮਦ ਹੋਈ। ਨਾ ਇਹਨਾਂ ਨੇ ਕੋਈ ਬੰਦਾ ਹੀ ਮੇਰੇ ਡੇਰੇ 'ਤੇ, ਮੇਰੇ ਸਕੇ ਸੋਦਰੇ ਕੋਈ ਨਹੀਂ ਬਾਹਰੋਂ ਬੰਦਾ ਇਹਨਾਂ ਨੇ ਵੜਨ ਦਿੱਤਾ ਕਿ ਇਹਨਾਂ ਦੀ ਕੋਈ ਆ ਕੇ ਗੱਲ ਕਰੇ। ਇਹਨਾਂ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਜੀ।
ਜਦੋਂ ਤਲਾਸ਼
ਹਾਂ, ਕੋਈ ਮੋਤਬਾਰ ਨਹੀਂ ਇਹਨਾਂ ਵੜਨ ਦਿੱਤਾ। ਸਾਰੇ ਬੂਹੇ ਦੇ ਅਗਾੜੀ ਬੈਠੇ ਰਹੇ ਆ। ਇਹਨਾਂ ਨੇ ਸਾਡੇ ਬੂਹੇ ਸਾਰੇ ਲੌਕ ਕਰ ਛੱਡੇ ਆ। ਮੇਰੇ ਬੇਟੇ ਦਾ ਫੋਨ ਲੈ ਗਏ ਆ।
ਮੇਰੇ ਬੇਟੇ ਨੇ ਕਿਸ਼ਤਾਂ ਤੇ ਫੋਨ ਲਿਆ ਸੀ, ਪਰ ਕਹਿੰਦੇ ਤੇਰੇ ਕੋਲ ਆਈਫੋਨ ਕਿੱਥੋਂ ਆਇਆ, ਤੂੰ ਦੋ ਨੰਬਰ ਦਾ ਧੰਦਾ ਕਰਦਾ। ਮੈਂ ਕਿਹਾ ਸਰ, ਤੁਸੀਂ ਸਾਡੀ ਤਲਾਸ਼ੀ ਕਰ ਲਓ। ਉਹਨਾਂ ਸਾਡੀ ਤਲਾਸ਼ੀ ਕੀਤੀ ਆ, ਪਰ ਸਾਡੇ ਘਰੋਂ ਕੋਈ ਚੀਜ਼ ਨਹੀਂ ਫੜੀ ਗਈ।
ਕੀ ਮੰਗ ਕਰਦੇ ਆਪਾਂ ਸਰਕਾਰਾਂ ਤੋਂ?
ਅਸੀਂ ਸਰਕਾਰਾਂ ਤੋਂ ਇਹ ਕਰਦੇ ਹਾਂ ਕਿ ਸਾਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਜੇ ਬੱਚੇ ਮਿਹਨਤ ਕਰਕੇ ਗੁਜ਼ਾਰਾ ਕਰਦੇ ਆ, ਉਹਨਾਂ ਨੂੰ ਕਰਨਾ ਦੇਣਾ ਚਾਹੀਦਾ ਵਾ।